ਅੱਛਾ, ਚਾਰੇ ਟਾਇਰ ਨਾਲ ਦੇ ਨੇ।
ਚਾਰੇ ਟਾਇਰ ਨਾਲ ਦੇ। ਰੈਮ ਰੂਮ ਚੈੱਕ ਕਰਾਈ ਟਰੈਕਟਰ ਦੇ, ਬਾਡੀ ਲਾਈਨ ਚੈੱਕ ਕਰਾ ਦੇ, ਲਵੇ ਕਰਕੇ ਕੈਮਰਾ ਦਿਖਾ ਦੇ ਧਰਮੇ ਸਾਰਾ ਟਰੈਕਟਰ ਦੇ।
ਸਰ ਮੈਂ ਦੇਖੋ ਜੀ, ਲੈ ਬਾਰਾਂ ਮਾਡਲ ਦੇਖ ਲੈ, ਸਾਰਾ ਕੰਡੀਸ਼ਨ ਦਾ ਓਰੀਜਨਲ ਆ, ਸਾਰਾ ਕੰਡੀਸ਼ਨ ਦਾ।
ਹਾਂ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ ਜੀ।
ਕਲੱਚ ਵੀ ਨਹੀਂ ਹਾਲੇ ਤੱਕ ਬਾਈ ਕਹਿੰਦਾ ਖੁੱਲਿਆ,
ਪੰਦਰਾਂ ਸੌ ਸੈਂਤੀ ਅਠੱਤੀ ਘੰਟੇ ਓਰੀਜਨਲ ਚੱਲਿਆ, ਓਰੀਜਨਲ ਬਰਨਾਲੇ ਨੂੰ, ਲੋਕਲ ਬਰਨਾਲੇ ਦੇ ਨੰਬਰ ਆ,
ਓਰੀਜਨਲ ਪੰਦਰਾਂ ਸੌ ਸੈਂਤੀ ਅਠੱਤੀ ਘੰਟੇ। ਧਰਮੇ ਉਰੇ ਆ, ਆਹ ਸਟicker ਦਿਖਾ, ਆਹ ਦਿਖਾ ਦੇ, ਆਹ ਦਿਖਾ ਦੇ।
ਨਾਲ ਦੇ ਸਟਿੱਕਰ ਸਟੁੱਕਰ ਸਾਰੇ।
ਉਹ ਤੋਂ ਬਾਅਦ ਇੱਧਰ ਆਈ, ਆਹ ਕਰਵਾਈ ਚੈੱਕ, ਦੇਖ ਉਹ ਦਿਖਾ ਦੇ ਚਿੱਟਾ ਚੋਟਾ, ਕੰਪਨੀ ਦਾ ਕੱਲਾ ਕੱਲਾ ਸਟicker ਕੰਪਨੀ ਦਾ ਲੱਗਿਆ ਹੋਇਆ।
ਆ ਮਗਰਾਟ ਅੰਦਰੋਂ ਚੈੱਕ ਕਰਾਈ ਧਰਮੇ, ਜਰਦਾ ਪੂਰਾ ਨਹੀਂ ਮਗਰਾਟਾਂ ਦੇ ਗਏ ਬਸ।
ਆ ਲੈ ਇੱਧਰ ਕਰਵਾ, ਦੇਖ
ਆਹ ਦੇਖ ਲੈ ਨਿਕਲ ਦੇਖ ਲੈ ਰਿੰਬਾਂ ਦਾ,
ਹੈ ਟਿਊਬਾਂ ਦਾ ਚੈੱਕ ਕਰਵਾ, ਹੁੱਕ ਦਿਖਾ ਦੇ, ਲਿੰਕ ਤੇ ਹਾਲੇ ਤੱਕ ਨਾਲ ਦਾ।
ਆ ਫੱਟੀ ਤੇ ਵੀ ਰੰਗ ਪਿਆ ਨਹੀਂ, ਕਿਹੜੀ ਚੀਜ਼ ਦਾ ਰੰਗ ਆਉਂਦਾ, ਬਾਈ ਵੀਹ ਬਾਈ ਦੇ ਨਹੀਂ ਹੁੰਦਾ।
ਹਾਂ, ਡਰਾਵਲ ਤੇ ਹਾਲੇ ਤੱਕ ਨਾਲ ਦਾ ਰੰਗ ਖੜਾ।
ਹਾਂ
ਬਾਈ ਗੁਰਲਾਲ ਦੇ ਘਰੇ ਮਿੱਤਰੋ ਪਹੁੰਚ ਗਏ ਪਿੰਡ ਫਰਵਾਹੀ। ਜਿਹੜੇ ਤੁਹਾਨੂੰ ਅੱਜ ਟਰੈਕਟਰ ਦਿਖਾਉਣੇ ਨੇ ਨਾ, ਬਸ ਫੁੱਲ ਨੇ ਨਿਰੀ ਤਬਾਹੀ। ਟਰੈਕਟਰ ਤਾਂ ਬਾਹਲੇ ਤਬਾਹੀ ਟਰੈਕਟਰ ਨੇ। ਪਹਿਲੀ ਵਾਰ ਨਾ ਗੁਰਲਾਲ ਕਹਿੰਦਾ ਵੀ ਇੰਨੇ ਨਵੇਂ ਟਰੈਕਟਰ ਆਪਾਂ ਇੰਨੇ ਘੱਟ ਚੱਲੇ ਹੋਏ ਬਈ, ਕਹਿੰਦਾ ਕਦੇ ਵੀ ਨਹੀਂ ਮਿਲੇ ਤੀ ਜਿੰਨੇ ਅੱਜ ਮਿਲ ਗਏ। ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦਵਾਂਗੇ। ਧਰਮੇ ਕੰਡੀਸ਼ਨ ਦੇਖ ਕੇ ਐਂ ਲੱਗਦਾ ਹੋਊ ਜਿਵੇਂ ਵੀਹ ਬਾਈ ਮਾਡਲ ਹੈ, ਇੰਨੀ ਲਿਸਕੋਰ ਟਰੈਕਟਰ ਦੀ ਪੈਂਦੀ ਹੈ। ਪਰ ਜੇ ਤੁਹਾਨੂੰ ਮਾਡਲ ਦੱਸੀਏ ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨਾ ਟਰੈਕਟਰ ਓਰੀਜਨਲ ਆ, ਇੰਨਾ ਨਵਾਂ ਟਰੈਕਟਰ। ਇੱਧਰਲੇ ਪਾਸੇ ਖੜਾ ਸੱਤ ਸੌ ਚੁਤਾਲੀ, ਲੈ ਦੇਖ ਲੈ। ਅੱਜ ਕੱਲੇ ਕੱਲੇ ਦੀ ਜਾਣਕਾਰੀ ਦਵਾਂਗੇ ਕਿ ਇੱਧਰਲੇ ਪਾਸੇ ਖੜਾ ਨੌ ਸੌ ਤਰੇਹਠ ਆ। ਟਰੈਕਟਰ ਬਾਹਲੇ ਚੰਗੇ ਨੇ, ਕੱਲੇ ਕੱਲੇ ਦੀ ਜਾਣਕਾਰੀ ਆਪਾਂ ਗੁਰਲਾਲ ਤੋਂ ਲਵਾਂਗੇ। ਗੁਰਲਾਲ ਕੀ ਹਾਲ ਨੇ?
ਵਧੀਆ ਬਾਈ ਵੱਡੇ,
ਲੈ ਕੱਲੇ ਕੱਲੇ ਦੀ ਜਾਣਕਾਰੀ ਦੇ ਦੀ ਟਰੈਕਟਰ ਦੀ। ਮਾਹੌਲ ਅੱਜ ਆਪਾਂ ਗਰਮ ਰੱਖਣਾ, ਬੇਸ਼ੱਕ ਉੱਪਰੋਂ ਠੰਡ ਆ, ਠੀਕ ਹੈ ਨਾ।
ਠੀਕ ਹੈ ਜੀ।
ਸ਼ੁਰੂਆਤ ਆਪਾਂ ਕਿਹੜੇ ਟਰੈਕਟਰ ਤੋਂ ਕਰੀਏ ਦੱਸ? ਐ ਤੂੰ ਹੀ ਕਰਦੇ ਆ ਧਰਮੇ।
ਫਾਰਮ ਸੱਠ ਤੋਂ ਕਰਦੇ।
ਆਹ ਖੜਾ ਇੱਧਰ ਨੀਲੇ ਰੰਗ ਦਾ ਮੋਰ, ਮੈਂ ਅਕਸਰ ਹੀ ਕਹਿਣਾ ਹੁੰਦਾ ਵੀ ਜਮੇ ਨਹੀਂ ਪਾਉਂਦਾ ਸ਼ੋਰ, ਤੇ ਸ਼ੋਰ ਇਹ ਪਾਉਂਦਾ ਵੀ ਨਹੀਂ।
ਬਾਰਾਂ ਮਾਲਾ ਵੱਡੀ ਟਰੈਕਟਰ ਨਾਲ ਦੇ ਟਾਇਰ ਨੇ ਚਾਰੇ,
ਦੋ ਹਜ਼ਾਰ ਬਾਰਾਂ ਮਾਡਲ ਆ। ਅੱਛਾ, ਚਾਰੇ ਟਾਇਰ ਨਾਲ ਦੇ ਨੇ।
ਚਾਰੇ ਟਾਇਰ ਨਾਲ ਦੇ। ਰੈਮ ਰੂਮ ਚੈੱਕ ਕਰਾਈ ਟਰੈਕਟਰ ਦੇ, ਬਾਡੀ ਲਾਈਨ ਚੈੱਕ ਕਰਾ ਦੇ, ਲਵੇ ਕਰਕੇ ਕੈਮਰਾ ਦਿਖਾ ਦੇ ਧਰਮੇ ਸਾਰਾ ਟਰੈਕਟਰ ਦੇ।
ਧਰਮੇ ਦੇਖੋ ਜੀ, ਲੈ ਬਾਰਾਂ ਮਾਡਲ ਦੇਖ ਲੈ, ਸਾਰਾ ਕੰਡੀਸ਼ਨ ਦਾ ਓਰੀਜਨਲ ਆ, ਸਾਰਾ ਕੰਡੀਸ਼ਨ ਦਾ।
ਹਾਂ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ ਜੀ।
ਕਲੱਚ ਵੀ ਨਹੀਂ ਹਾਲੇ ਤੱਕ ਬਾਈ ਕਹਿੰਦਾ ਖੁੱਲਿਆ,
ਪੰਦਰਾਂ ਸੌ ਸੈਂਤੀ ਅਠੱਤੀ ਘੰਟੇ ਓਰੀਜਨਲ ਚੱਲਿਆ, ਓਰੀਜਨਲ ਬਰਨਾਲੇ ਨੂੰ, ਲੋਕਲ ਬਰਨਾਲੇ ਦੇ ਨੰਬਰ ਆ,
ਓਰੀਜਨਲ ਪੰਦਰਾਂ ਸੌ ਸੈਂਤੀ ਅਠੱਤੀ ਘੰਟੇ। ਧਰਮੇ ਉਰੇ ਆ, ਆਹ ਸਟicker ਦਿਖਾ, ਆਹ ਦਿਖਾ ਦੇ, ਆਹ ਦਿਖਾ ਦੇ।
ਨਾਲ ਦੇ ਸਟਿੱਕਰ ਸਟੁੱਕਰ ਸਾਰੇ।
ਉਹ ਤੋਂ ਬਾਅਦ ਇੱਧਰ ਆਈ, ਆਹ ਕਰਵਾਈ ਚੈੱਕ, ਦੇਖ ਉਹ ਦਿਖਾ ਦੇ ਚਿੱਟਾ ਚੋਟਾ, ਕੰਪਨੀ ਦਾ ਕੱਲਾ ਕੱਲਾ ਸਟicker ਕੰਪਨੀ ਦਾ ਲੱਗਿਆ ਹੋਇਆ।
ਆ ਮਗਰਾਟ ਅੰਦਰੋਂ ਚੈੱਕ ਕਰਾਈ ਧਰਮੇ, ਜਰਦਾ ਪੂਰਾ ਨਹੀਂ ਮਗਰਾਟਾਂ ਦੇ ਗਏ ਬਸ।
ਆ ਲੈ ਇੱਧਰ ਕਰਵਾ, ਦੇਖ
ਆਹ ਦੇਖ ਲੈ ਨਿਕਲ ਦੇਖ ਲੈ ਰਿੰਬਾਂ ਦਾ,
ਸਹੀ ਗੱਲ ਆ, ਵਾਕਈ ਨਵਾਂ ਟਰੈਕਟਰ ਨੇ ਬਈ ਇਹ ਚ, ਵਾਕਈ ਨਵੇਂ ਟਰੈਕਟਰ ਆ।
ਹਾਂ ਆਹ ਲਿੰਕ ਦੇਣਾ,
ਆਹ ਦੇਖੀ ਕੱਲਾ ਕਰਵਾ ਪਹਿਲਾਂ ਹੈ, ਟਿਊਬਾਂ ਦਾ ਚੈੱਕ ਕਰਵਾ, ਹੁੱਕ ਦਿਖਾ ਦੇ, ਲਿੰਕ ਤੇ ਹਾਲੇ ਤੱਕ ਨਾਲ ਦਾ।
ਆਹ ਫੱਟੀ ਤੇ ਵੀ ਰੰਗ ਪਿਆ ਨਹੀਂ, ਕਿਹੜੀ ਚੀਜ਼ ਦਾ ਰੰਗ ਆਉਂਦਾ, ਬਾਈ ਵੀਹ ਬਾਈ ਦੇ ਨਹੀਂ ਹੁੰਦਾ।
ਹਾਂ, ਡਰਾਵਲ ਤੇ ਹਾਲੇ ਤੱਕ ਨਾਲ ਦਾ ਰੰਗ ਖੜਾ।
ਹਾਂ,
ਆਹ ਦੇਖ ਲੈ ਭਾਰਤ ਹੈ ਗੁਰਲਾਲ, ਬਾਰਾਂ ਮਾਡਲ ਆ ਬਈ ਇਹ।
ਰੈਂਪ ਇੱਧਰਲਾ ਵੀ ਚੈੱਕ ਕਰਾ ਦੀ।
ਖੜ ਜਾ, ਇਹਨੂੰ ਕੋਈ ਖੋਲ ਫਿਰ ਵਿੱਚੋਂ ਵਿੱਚ ਕਰੀਏ ਚੈੱਕ।
ਮੈਂ ਚਾਬੀ ਵੀ ਨਹੀਂ ਲੱਗੀ ਟਰੈਕ ਨੂੰ। ਆਹ ਚੀਜ਼ਾਂ ਚੈੱਕ, ਸਟਿੱਕਰ ਚੈੱਕ ਕਰਾ ਦੇ ਨਾਲ ਦਾ ਇਹ ਤੇ।
ਅੱਛਾ ਦੇਖੋ ਧਰਮੇ, ਲੈ
ਹਾਂ, ਕੋਈ ਵੀ ਨਟ ਨਹੀਂ ਖੁੱਲਿਆ ਟਰੈਕਟਰ ਦਾ।
ਹਾਂ ਜਮਾਂ ਹੀ ਨਵਾਂ ਟਰੈਕਟਰ ਬਈ, ਜਮਾਂ ਹੀ ਨਵਾਂ ਟਰੈਕਟਰ। ਗੁਰਲਾਲ ਬਾਰਾਂ ਮਾਡਲ ਆ ਇਹ ਹੈ।
ਬਾਰਾਂ ਮਾਲ
ਓਕੇ, ਇਹਦਾ ਨੰਬਰ ਕਿੱਥੋਂ ਦਾ ਪਹਿਲਾਂ ਐਂ ਦੱਸ?
ਬਰਨਾਲੇ ਦਾ, ਬਰਨਾਲੇ ਦਾ, ਬਰਨਾਲੇ ਦਾ ਹੀ ਆ।
ਅੱਛਾ, ਆਪਣੇ ਬਰਨਾਲੇ ਦੇ ਨੰਬਰ ਹੈ। ਓਕੇ, ਬਰਨਾਲੇ ਦਾ ਨੰਬਰ ਆ, ਬਾਰਾਂ ਹੀ ਮਾਡਲ ਹੈ।
ਬਾਰਾਂ ਮਾਲ
ਓਕੇ, ਇਹ ਪਾਰਟੀ ਕਿੰਨੀ ਦੇ ਨਾਮ ਹੋ?
ਇਹ ਸੈਕਿੰਡ ਤੇ ਹੋ ਗਿਆ।
ਸੈਕਿੰਡ ਦੇ ਨਾਮ ਹੋ ਗਿਆ।
ਹਾਂ ਹੋ ਗਿਆ।
ਓਕੇ, ਪੰਦਰਾਂ ਸੌ ਕਿੰਨੇ ਘੰਟੇ ਚੱਲਿਆ ਹੋਇਆ?
ਸ- ਸੈਂਤੀ ਘੰਟੇ ਚੱਲਿਆ, ਓਰੀਜਨਲ ਚੱਲਿਆ ਹੋਇਆ, ਓਰੀਜਨਲ ਆ।
ਪੰਦਰਾਂ ਸੌ ਸੈਂਤੀ ਘੰਟੇ, ਸਾਰੇ ਓਰੀਜਨਲ ਹੈ। ਇਹਨੂੰ ਸਟਾਰਟ ਕਰੀ ਵੀਰੇ, ਆਪਾਂ ਇਹਦੀ ਬੜਕ ਦੇਖਦੇ ਆਂ ਵੀ ਯਾਰ ਉੱਪਰੋਂ ਹੀ ਸਾਂਭਿਆ ਹੋਇਆ ਜਾਂ ਅੰਦਰੋਂ ਵੀ ਬੰਦਾ ਮਤਲਬ ਇਹਨੂੰ ਪੂਰਾ ਰੱਖਦਾ ਸੀ ਤੇ ਇਹਦਾ ਸਰਵਿਸ ਦਾ ਧਿਆਨ ਹੈਂ। ਦੇਖ ਓਏ, ਕਰ ਦੇ ਬੰਦ। ਦੇਖ ਹੈ
ਨਵੇਂ ਕਰਕੇ ਬਾਅਦ ਦਿਖਾ ਮਾੜੀ।
ਜਮਾ ਓਕੇ ਹੈ। ਇਹਨੂੰ ਬੰਦ ਕਰੀ ਬਾਈ। ਗੱਲ ਉਹੀ ਪਈ ਆ ਵੀ ਟਾਹਲੀਆਂ ਦੇ ਪੱਤ ਝਾੜਦਾ ਜਾਂਦਾ, ਭੌਰ ਨਹੀਂ ਪਤਲੀ ਇਹ ਨਾਰੇ ਹੈ। ਦੇਖ ਜਿੱਥੇ ਫਕਾਰਾ ਵੱਜੇ ਨਾ ਟਾਹਲੀਆਂ ਦੇ ਆਦੇ ਪੱਤੇ ਝਾੜੇ ਨੇ ਪ੍ਰਕੈਣ ਜੀ ਦੇ ਨੇ। ਬਈ ਐਂ ਦੱਸ ਗੁਰਲਾਲ,
ਹਾਂ ਵੱਡੇ,
ਮੰਗ ਕੀ ਰਿਹਾ ਤੇ ਦੇਣਾ ਆਪਾਂ ਕਿੰਨੇ ਦਾ?
ਮੰਗ ਤਾਂ ਇਹਦਾ ਕਹਿੰਦੇ ਵੀ ਸਵਾ ਚਾਰ ਲੱਖ
ਚਾਰ ਲੱਖ ਤੇ ਪੱਚੀ ਹਜ਼ਾਰ ਮੰਗਦਾ,
ਪੱਚੀ ਦੇ ਦਾਂਗੇ, ਚਾਰ ਲੱਖ ਤੇ ਦਸ ਹਜ਼ਾਰ ਦਾ,
ਚੱਕ ਤੂੰ ਦਸ ਹਜ਼ਾਰ ਵੀ ਦੇ ਪੂਰੇ ਚਾਰ ਦਾ।
ਪੂਰੇ ਚਾਰ ਦਾ ਹੀ। ਚੱਲ ਪੂਰੇ ਚਾਰ ਦਾ ਦੇ ਦਾਂਗੇ।
ਚੱਕੋ ਮਿੱਤਰੋ, ਪੂਰੇ ਚਾਰ ਲੱਖ ਦਾ ਟਰੈਕਟਰ ਬਣੂ, ਬਾਰਾਂ ਮਾਡਲ ਹੈ, ਸਾਰਾ ਓਰੀਜਨਲ ਹੈ। ਥੋੜੇ ਦਿਨ ਪਹਿਲਾਂ ਮਿੱਤਰੋ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰ ਦਿੰਦਾ, ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਬਾਈ ਮੈਂ ਖੰਨੇ ਪਾ ਕੇ ਆਇਆ ਸੀ, ਚਾਰ ਲੱਖ ਪੰਜਾਹ ਹਜ਼ਾਰ ਮੰਗਿਆ ਸੀ, ਚਾਰ ਲੱਖ ਪੰਜਾਹ ਹਜ਼ਾਰ ਦੀ ਵਿਕਿਆ, ਉਹਦੇ ਉੱਪਰ ਦੀ ਆ ਪੂਰਾ।
ਹੂੰ ਉਹਦੇ ਉੱਤੋਂ ਦੀ ਹੈ ਜਿਹੜਾ ਖੰਨੇ ਪਾਇਆ ਵਾ ਦੀ ਭੱਟੀ, ਉਹਦੇ ਉੱਪਰ ਉਹਦੇ ਟਾਇਰ ਦੁਬਾਰ ਦੇ ਸੀ ਤੇ ਨਾਲ ਦੇ ਆ।
ਹਾਂ, ਇਹ ਗੱਲ ਮੰਨਣ ਵਾਲੀ ਹੈ, ਉਹਦੇ ਟਾਇਰ ਮੂਹਰਲੇ ਦੀਵਾਰ ਦੇ ਸੀ, ਇਹਦੇ ਟਾਇਰ ਨਾਲ ਦੇ ਨੇ।
ਹਾਂ, ਦਬਾ ਚਾਰੇ ਟਾਇਰ ਨਾਲ ਦੇ ਇਹਦੇ।
ਅੱਛਾ, ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰੋ, ਘੈਂਟ ਪਈ ਹੈ।
ਹਾਂ, ਚਾਰੇ ਟਾਇਰ ਨਾਲ ਦੇ ਨੇ। ਹਾਂ, ਸੱਠ ਪੈਂਹਠ ਟਾਇਰ ਹੈਗੇ ਚਾਰੇ ਸਹੀ।
ਹੂੰ ਬਿਲਕੁਲ ਜੀ।
ਹੂੰ
ਤੇ ਬਾਈ ਜਿਹੜਾ ਹੁਣ ਆਹ ਖੜਾ ਸੱਤ ਸੌ ਚੁਤਾਲੀ ਸਵਰਾਜ ਆ ਵੀ, ਇਹ ਹੈਗਾ ਦੋ ਹਜ਼ਾਰ ਬਾਈ ਮਾਡਲ।
ਇਹ ਬਾਈ ਮਾਡਲ ਹੈ, ਬਾਈ ਮਾਡਲ
ਓਕੇ, ਫਿਰ ਇਹਨੇ ਤਾਂ ਨਵਾਂ ਹੋਣੀ ਹੋਣਾ ਨਾ।
ਉਹਦਾ ਨਵਾਂ ਟਰੈਕਟਰ। ਹਾਂ ਹਾਂ, ਵਿੱਚੋਂ ਵਿੱਚੋਂ ਵੀ ਨਵਾਂ ਨੇ।
ਮੱਖੀ ਜਿੰਨਾ ਦਾਗ ਧਰਮ ਇਹਦੇ ਉੱਪਰ ਵੀ ਹੈ ਨਹੀਂਗਾ। ਦੇਖ ਰਿਵਰਸ ਪੀਟੀਓ ਦੇ ਵਿੱਚ ਹੈ, ਅੱਠ ਸੌ ਪਚਵੰਜਾ ਵਾਲੇ ਇੰਜਣ 'ਚ ਹੀ ਆ ਬਾਈ ਹਨਾ ਇਹ।
ਹਾਂ ਹਾਂ ਜੀ ਹਾਂ, ਵਿੱਚੋਂ ਵਿੱਚੋਂ ਚੈੱਕ ਕਰਾ ਦੇ।
ਆਹ ਦੇਖ ਲੈ, ਕਰਵਾ ਕਰਾਂ ਚੈੱਕ। ਹੂੰ ਹਾਲੇ ਤੱਕ ਚਾਬੀ ਪਾਣਾ ਤੈਨੂੰ ਲੱਗਣੀ ਕੀ ਆ ਬਾਈ।
ਨਾ ਜੀ ਨਾ, ਟਾਇਰ ਬਹੁਤ ਪਿਆ ਨਾਲ ਦੇ,
ਆ ਦੇਖੀ ਨਵੇਂ ਟਾਇਰ ਪੈਣੇ ਮੂਹਰਲੇ, ਮੂਹਰਲੇ ਦੀਵਾਰ ਦੇ ਟਾਇਰ ਨੇ, ਸਪਾ ਪਾਵਰ ਸਟੀਅਰਿੰਗ ਹੈ ਬਈ।
ਮੂਹਰਲੇ ਦੁਬਾਰੇ ਪਏ ਨਾ ਪਿਛਲੇ। ਹਾਂ,
ਆ ਕਰਵਾਈ ਚੈੱਕ ਸਾਰਾ ਪੰਪ ਪੰਪ ਦਾ। ਹੂੰ ਲਿਸ਼ਕਾ ਮਾਰਦਾ ਟਰੈਕਟਰ ਯਾਰ, ਲੱਗ ਗਰੀਸ ਵਾਲੀਆਂ ਪਿੰਨਾਂ ਤੋਂ ਤੱਕ ਨਿੱਪਲ ਵੀ ਨਹੀਂ ਉਤਰੇ। ਪੈਰਦਾਨ ਦਿਖਾ ਹੈ।
ਚੰਗੇ ਆ ਟਰੈਕਟਰ।
ਇਹ ਕਿੰਨਾ ਕੁ ਚੱਲ ਗਿਆ ਹੋਊ ਨਾਲ?
ਇਹ ਬਾਰਾਂ ਸੌ ਕੁਛ ਚੱਲਿਆ ਹੋਇਆ।
ਬਸ ਬਾਰਾਂ ਸੌ ਘੰਟਾ ਚੱਲਿਆ ਤਾਂ ਮੈਂ ਮਗਰਾੜ ਚੈੱਕ ਕਰਵਾਈ ਅੰਦਰੋਂ ਵੀ ਯਾਰ, ਮੈਂ ਚੈੱਕ ਕਰਵਾ ਦੇ ਲੈ।
ਹੂੰ ਸੋ ਲਿੰਕਾਂ ਨੂੰ ਕਹੋ ਕੱਕ ਦਿਖਾ ਦੇ ਸਾਰੇ।
ਹੂੰ ਇਹ ਤਾਂ ਜਮੀ ਨਵਾਂ ਟਰੈਕਟਰ ਆ ਬਾਈ ਹਨਾ, ਬਾਈ ਮਾਡਲ ਆ ਬਾਈ।
ਹੂੰ ਬਾਈ ਮਾਡਲ ਹੈ ਜੀ,
ਘੰਟੇ ਚ ਦੱਸਿਆ ਬਾਰਾਂ ਸੌ ਚੱਲਿਆ ਹੋਇਆ।
ਬਾਰਾਂ ਸੌ ਬਾਰਾਂ ਸੌ ਚੁਹੱਤਰ ਪਝੱਤਰ ਚੱਲਿਆ ਹੋਇਆ।
ਨੰਬਰ ਇਹਦਾ ਕਿੱਥੋਂ ਦਾ?
ਪੰਜਾਬ ਹੀ ਆ ਵੀ।
ਪੰਜਾਬ ਨੰਬਰ ਆ। ਇਹ ਪਾਰਟੀ ਫਾਸਟ ਹੈ।
ਹਾਂ, ਇਹ ਫਸਟ ਹੈ ਜੀ।
ਓਕੇ, ਤੇ ਹੁਣ ਐ ਦੱਸ ਫਿਰ ਇਹਦੀ ਕੀ ਡਿਮਾਂਡ ਆ?
ਹਾਂਜੀ, ਇਹਦੀ ਹੈਗੀ ਪੰਜ ਲੱਖ ਨੱਬੇ ਹਜ਼ਾਰ, ਇਹ ਦੇ ਦਾਂਗੇ ਪੰਜ ਲੱਖ ਤੇ ਅੱਸੀ ਹਜ਼ਾਰ ਦਾ।
ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਆ, ਪੰਜ ਲੱਖ ਅੱਸੀ ਹਜ਼ਾਰ ਦਾ ਦਵੇਂਗਾ।
ਹਾਂਜੀ, ਕਰ ਦਾਂਗੇ ਮਾਨਤਾਨ ਹੋਰ,
ਕੁਛ ਰਹਿਤ ਕਰ ਇਹਦੇ ਵਿੱਚੋਂ, ਦੇਣ ਲੈਣ ਜਾਂ ਕਿੰਨੇ ਤੱਕ ਹੋਰ ਰੁਪਈਆ ਨਾ ਘਟਾਈ ਉਦੋਂ ਬਾਅਦ ਚ ਉਹ ਰੇਟ ਦਾ ਹੈ ਪੰਜ ਲੱਖ ਸੱਤਰ ਹਜ਼ਾਰ।
ਸੱਤਰ ਹਜ਼ਾਰ ਦੇ ਦਾਂਗੇ, ਪੰਜ ਸੱਤਰ ਦਾ।
ਹੋਰ ਹੋ ਜਾਊਗਾ ਥੋੜਾ ਮੋਟਾ,
ਬਸ ਇਹ 'ਚ ਨਹੀਂ ਹੋਣਾ ਮਾੜਾ ਮੋਟੇ।
ਪੰਜ ਲੱਖ ਸੱਠ ਹਜ਼ਾਰ ਦਾ ਕਰਵਾ ਦਾਂ,
ਚਲ ਪੈਂਹਠ ਦਾ ਕਰ ਦੀ ਵੱਡੇ।
ਸੱਠ ਦਾ ਹੀ ਹੋਊ, ਪੰਜ ਹਜ਼ਾਰ ਵੀ ਨਹੀਂ ਦੇਣਾ ਮਿੱਤਰੋ ਵੱਧ। ਤੇ ਆਜੋ ਪਿੰਡ ਫਰਵਾਹੀ ਦੇ ਵਿੱਚ। ਤੇ ਬਈ ਜਿਹੜਾ ਆਹ ਖੜਾ ਹੁਣ ਅਠਾਰਾਂ ਮਾਡਲ, ਇਹ ਹੈਗਾ ਨੌ ਸੌ ਤਰੇਹਠ।
ਇਹ ਅਠਾਰਾਂ ਮਾਡਲ ਹੈ। ਹਾਂਜੀ,
ਅਸੀਂ ਬੁੱਕ ਦੇ ਨੀਸ਼ਰ ਗੈਰਾਂ ਦੇ ਹੈ, ਗੱਲ ਸਹੀ ਆ।
ਟਰੈਕਟਰ ਇਹ ਵੀ ਸਾਰਾ ਸੀਲਡ ਆ ਪੱਟੀ, ਕੱਲਾ ਕਲੱਚ ਖੁੱਲਿਆ ਇਹਦਾ ਵੀ,
ਅੱਛਾ, ਕੱਲਾ ਇਹਦਾ ਖੁੱਲਿਆ ਹੋਇਆ ਕਲੱਚ, ਬਾਕੀ ਸਾਰਾ ਸੀਲਡ ਆ।
ਕਲੱਚ ਖੁੱਲਿਆ ਸਾਰਾ, ਪੰਪ ਪੰਪ ਸੀਲਡ ਹੈ। ਹਾਂ
ਓਕੇ, ਆਹ ਰੇਸ ਰੂਸ, ਹਾਂ ਸਹੀ ਗੱਲ ਹੈ, ਛੇੜੀ ਨਹੀਂ ਹੋਈ ਬਈ, ਨਿਊਜ਼ੀਲੈਂਡ ਨੂੰ ਹਾਲੇ ਤੱਕ ਚਾਬੀ ਨਹੀਂ ਲੱਗੀ ਹੋਈ।
ਹਾਂ, ਸਾਰਾ ਸੀਲਡ ਇੰਜਨ ਉਂਜਨ ਨਿਊਜ਼ਲ ਵੀ ਨਹੀਂ ਖੁੱਲੀ ਟਰੈਕਟਰ ਦੀ, ਗੇਅਰ ਗੂਰ ਸਾਰਾ ਸੀਲਡ ਹੈਗਾ ਜੀ।
ਹੂੰ ਹੂੰ ਅੱਛਾ, ਤਾਂ ਮੈਂ ਰਿਮ ਰੂਮ ਚੈੱਕ ਕਰਵਾ, ਕੰਡੀਸ਼ਨ ਦਾ ਚੈੱਕ ਕਰਵਾ ਬਈ।
ਇਹ ਵੀ ਕਿਸੇ ਪਾਸੇ ਜੰਗਾਲ ਨਹੀਂ ਹੈਗੀ ਬਈ, ਕਨੋਪੀ ਲੱਗੀ ਹੋਈ ਹੈ, ਇਕੱਲਾ ਡੈਕ ਲਾਉਣ ਵਾਲਾ।
ਹਾਂ, ਐਮ ਆਰ ਐਫ ਦੇ ਟਾਇਰ ਨੇ ਚੌਕੜੇ।
ਚਾਰੇ ਟਾਇਰ ਐਮ ਆਰ ਐਫ ਦੇ ਨੇ। ਓਕੇ, ਲਿੰਕਾਂ ਲੋਕਾਂ ਦਾ ਪੂਰਾ ਸਾਫ ਪਿਆ।
ਮਗਰਾਟਾ ਮਗਰੂਟਾ ਚੰਗਾ ਰੇਟ ਪੂਰਾ।
ਹੂੰ
ਲੈਂਕਾਂ ਲੂੰਕਾਂ ਦਿਖਾ ਦੇ ਲੈਂਕਾਂ।
ਓਕੇ, ਇਹ ਥ੍ਰੀ ਸਪੀਡ ਚ ਡਬਲ ਡਿਸਟ੍ਰੀਬਿਊਟਰ ਹੈ ਹਨਾ?
ਹਾਂ ਹਾਂ, ਤੇਰੀ ਥ੍ਰੀ ਸਪੀਡ।
ਇਹ ਕਿੰਨੀ ਹਾਰਸ ਪਾਵਰ ਚ ਆ ਜਾਂਦਾ ਜਿਹੜਾ? ਨੌ ਸੌ ਸੱਠ ਚ ਆ ਜਾਂਦਾ।
ਇਹ ਸੱਠ ਹੀ ਆਉਂਦਾ।
ਓਕੇ ਬਈ, ਇਹਦੀ ਕੀ ਡਿਮਾਂਡ? ਇਹਦਾ ਚ ਨੰਬਰ ਕਿੱਥੋਂ ਦਾ?
ਪੰਜਾਬ ਦੇ ਹੀ ਆ ਪੱਟੀ, ਰਾ ਰਾਜਪੁਰੇ ਦਾ ਵੀ ਉਨਤਾਲੀ।
ਪੰਜਾਬ ਨੰਬਰ ਹੈ, ਰਾਜਪੁਰੇ ਦਾ, ਪੀਬੀ ਉਨਤਾਲੀ ਹੋਣਾ।
ਹੂੰ।
ਤੇ ਜੇ ਗੱਲ ਕਰੀਏ, ਇਹ ਕਿੰਨੀ ਪਾਰਟੀ ਦੇ ਨਾਮ ਆ?
ਇਹ ਸੈਕਿੰਡ ਦੇ ਆ ਜੀ।
ਸੈਕੰਡ।
ਹਾਂਜੀ।
ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦਾ ਕਹਿੰਦਾ ਪੰਜ ਅੱਸੀ ਆ, ਪੰਜ ਸੱਤਰ ਦਾ ਦੇ ਦਾਂਗੇ ਪੱਟੀ।
ਸਾਢੇ ਪੰਜ ਲੱਖ ਦਾ ਬਣ ਜੂ?
ਸੌ ਸੱਠ ਦਾ ਦੇ ਦਾਂਗੇ।
ਸੱਠ ਦਾ ਨਹੀਂ, ਫਿਰ ਪੰਜ ਸਾਢੇ ਪੰਜ ਦੀ ਦੇ ਦੀ।
ਚੱਲ ਸਾਢੇ ਪੰਜ ਦਾ ਕਹਿ ਦੇ।
ਚੱਕ ਮਿੱਤਰੋ, ਸਾਢੇ ਪੰਜ ਲੱਖ ਦਾ। ਮੂਹਰੇ ਟੈਂਕੀ ਲੱਗੀ ਹੋਈ ਹੈ ਡੀਜ਼ਲ ਵਾਲੀ, ਬੰਪਰ ਡੀਜ਼ਲ ਵਾਲੀ ਟੈਂਕੀ ਤੇ ਲੱਗਿਆ ਹੋਇਆ।
ਹੂੰ।
ਬਈ ਜਿਹੜਾ ਆਹ ਖੜਾ ਹੁਣ ਇੱਧਰਲੇ ਪਾਸੇ, ਆ ਵੀ ਦੱਸ ਦੇ।
ਇਹ ਛੇ ਮਾਡਲ ਆ ਪੱਟੀ।
ਦੋ ਹਜ਼ਾਰ ਛੇ ਮਾਡਲ।
ਛੇ ਮਾਡਲ ਆ, ਨੰਬਰ ਇਹਦਾ ਵੀ ਪੰਜਾਬ ਆ।
ਅੱਛਾ,
ਇਹਦੀ ਤਿਆਰੀ ਫੇਰੀ ਹੋਈ ਵੀ ਹੈ, ਜਾਣੀ ਬਾਡੀ ਲਾਈਨ ਦਾ ਘੱਟ ਹੈ, ਇੱਕ ਤਾਂ ਮਗਰਾ ਟਾਈਮ ਦੇ ਹੋ ਕੇ ਘੁਲੇ ਪਏ ਨੇ।
ਅੱਛਾ, ਮਗਰਾੜੇ ਦੇ ਊਂ ਕਰਵਾਏ ਹੋਣੇ ਤਿਆਰ ਘੋਲ ਘਾਲ ਕੇ।
ਪ- ਪਹਿਲੇ ਹੋਏ ਹੋਏ ਨੇ। ਹਾਂ,
ਚੱਲ ਯਾਰ ਐਂ ਮੰਨ ਲਾ ਹੁਣ ਤਾਂ ਛੇ ਮਾਡਲ ਹੈ, ਚਲੋ ਲੱਗਣੀ ਲੱਗਣੀ ਤੀ।
ਛੇ ਮਾਡਲ ਆ, ਇੱਕ ਰਿੰਬਾਂ ਦੇ ਘੇਰੇ ਘੂਰੇ ਜਿਹੇ ਹੋਏ ਪਏ ਨੇ।
ਅੱਛਾ,
ਇਹਦੀ ਹੋਈ ਹੈ ਮਾੜੀ ਮੋਟੀ ਟੱਚ ਖੰਚ ਜੀ।
ਤੂੰ ਚੱਲ ਚਲਾਵੇ ਤਾਂ ਦੱਸ ਕਿਵੇਂ ਆ?
ਚਲਾਈ ਦਾ ਵਧੀਆ, ਚਲਾਈ ਦਾ ਪੂਰਾ ਵਧੀਆ।
ਚੱਲ ਚਲਾਵੇ ਤਾਂ ਪੂਰਾ ਓਕੇ ਆ। ਮਗਰਲੀ ਜੋੜੀ ਨਵਿਆਂ ਵਰਗੀ ਆ।
ਹਾਂਜੀ ਹਾਂ, ਇੱਕ ਸਾਈਡ ਦੇ ਆ।
ਕਿਹੜੀ ਕੰਪਨੀ ਦੀ ਆ ਇਹ? ਅਕਸਾਈਡ।
ਹੂੰ।
ਓਕੇ, ਤੇ ਧਰਮੇ ਮੂਹਰਲੇ ਟਾਇਰ ਕਿਹੜੀ ਕੰਪਨੀ ਦੇ ਨੇ ਇਹਦੇ?
ਮੂਹਰਲੇ ਜੇ ਕੇ ਮੇਰੇ ਹਿਸਾਬ।
ਜੇਕੇ ਦੇ ਨੇ।
ਹਾਂ,
ਤੇ ਆਹ ਖੋਲੀ ਬਾਡੀ ਜੀ ਵਿੱਚੋਂ ਕਿਹੇ ਜਾਏ? ਹੁਣ ਤਾਂ ਸੁੱਕਾ ਪਿਆ ਯਾਰ।
ਇੰਜਣ ਤੋਂ ਉੱਤੋਂ ਆਪਾਂ ਕੰਮ ਕਰਾਤਾ ਇਹਦਾ।
ਅੱਛਾ,
ਹਾਂ, ਰਿੰਗ ਸਲੀਪਰ ਪਿਸਟਨ ਨਵੇਂ ਪਾ ਲਏ।
ਓਕੇ, ਜਾਣੀ ਕਿ ਹੁਣ ਰੁਪਈਆ ਲਾਉਣ ਦੀ ਲੋੜ ਨਹੀਂ।
ਨਾ ਨਾ, ਇੰਜਣ ਤੇ ਨਹੀਂ ਲਾਉਣ ਦੀ ਲੋੜ।
ਛੇ ਮਾਡਲ, ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਦੇ ਵੀ ਅਠੱਤੀ ਅਠੱਤੀ।
ਪੀਬੀ ਅਠੱਤੀ ਪੰਜਾਬ ਦਾ ਨੰਬਰ ਹੈ। ਓਕੇ, ਧਰਮੇ ਆ ਸਾਰਾ ਕਰਵਾ ਚੈੱਕ ਵੀ ਪੈਰ ਪੂਰ ਦਾਨਾਂ ਦਾ।
ਹੂੰ।
ਉਦਾਂ ਟੁੱਟ ਭੱਜ ਤਾਂ ਕੋਈ ਨਹੀਂ ਕੋਈ, ਹਾਂ ਕੋਈ ਆ ਨਹੀਂ ਕੋਈ।
ਨਾ, ਤੋੜ ਭੰਨ ਨਹੀਂ ਹੈਗੀ ਟਰੈਕਟਰ ਦੀ। ਬਾਡੀ ਲਾਈਨ ਤੇ ਵੀ ਇੰਜਣ ਉਂਜਣ ਤੇ ਓਰੀਜਨਲ ਆ, ਪਿੱਸੇ ਪੁੱਸੇ ਮਾਰਿਆ ਹੋਇਆ। ਆਹ ਚੀਜ਼ ਤਾਂ ਓਰੀਜਨਲ ਆ ਸਾਰੀ ਇੰਜਣ ਦੀ। ਠੀਕ ਆ ਆਪਾਂ।
ਓਕੇ, ਨਹੀਂ ਪੇਂਟ ਹੀ ਵੱਜੇ ਹੋਏ ਬਲਕਿ ਉਹ ਨਹੀਂ ਨਾ ਕੋਈ ਬਿਲਡਿੰਗ ਬੁਲਡਿੰਗ ਨਹੀਂ ਹੈਗੀ ਜਿਵੇਂ ਆਪਾਂ ਕਹਿ ਦਈਏ।
ਹਾਂ ਹਾਂ, ਨਾ ਨਾ, ਉਹ ਨਹੀਂ ਵੱਜਿਆ, ਮਾੜਾ ਮੋਟਾ ਹੀ ਮਾਰਿਆ ਹੋਇਆ, ਬਾਹਲਾ ਨਹੀਂ ਵੱਜਿਆ ਵਾ।
ਹੂੰ, ਪਤਾ ਹੀ ਨਹੀਂ ਲੱਗਦਾ ਇਹ ਤਾਂ ਜਿਵੇਂ ਸੇਮ ਮਾਡਲ ਆ, ਘੁਲ ਘਲ ਗਿਆ ਰੰਗ ਰੁੰਗ ਜਿਹਦੇ ਵੱਜਿਆ ਵੀ ਹੋਇਆ ਪਹਿਲਾਂ।
ਹਾਂ, ਆ ਪਿੱਛੇ ਲਾਈਕਾਂ ਲੂੰਕਾਂ ਜਾਂਦੇ ਮਾਰਿਆ ਵਾ।
ਹਾਂ, ਆਹ ਥੋੜਾ ਜਿਹਾ ਝਾਕਦਾ, ਆਹ ਲਿੰਕਾਂ ਜਿਹਦਾ ਰੰਗ ਝਾਕਦਾ।
ਹਾਂ, ਟੂਪਾ ਟਾਪਾ ਜਾਂਦੇ ਮਾਰੇ, ਮਗਰੋਂ ਮਾੜਾ ਮੋਟੀ ਤਿਆਰੀ ਹੋਈ ਵੀ ਇਹਦੀ।
ਹੂੰ, ਓਕੇ, ਇਹਨੂੰ ਇਹਨੂੰ ਸਟਾਰਟ ਕਰੇਗਾ?
ਆਹ ਚੀਜ਼ ਓਰੀਜਨਲ ਨੇ। ਹਾਂ, ਸਟਾਰਟ ਤਾਂ ਹੁੰਦਾ ਵਧੀਆ।
ਇਹਨੂੰ ਦੇਖੀ ਆਪਾਂ ਇਹ ਵੀ ਕੰਮ ਬਾਈ ਕਹਿੰਦਾ ਹੋਇਆ ਹੋਇਆ ਤਾਜ਼ਾ। ਹਾਂ, ਘੈਂਟ ਆ ਉਹ ਇਹ ਵੀ। ਦਿਓ ਰੇਸ ਇਹਦੀ ਥੋੜੀ ਜੀ। ਹਾਂ, ਕਰ ਦਿਓ ਬੰਦ। ਇਹ ਕਿੰਨੇ ਦਾ ਦਵਾਂਗੇ ਆਪਾਂ ਗੁਰਲਾਲ?
ਇਹ ਕਹਿੰਦੇ ਦੋ ਚਾਲੀ ਦੋ ਤੀਹ ਦਾ ਦੇ ਦਾਂਗੇ ਪੱਟੀ।
ਦੋ ਲੱਖ ਤੀਹ ਹਜ਼ਾਰ ਦਾ। ਚੱਕੋ ਮਿੱਤਰੋ, ਦੋ ਲੱਖ ਤੇ ਪੱਚੀ ਹਜ਼ਾਰ ਦੀ ਦਵਾ ਦਾਂਗੇ ਯਾਰ ਬਸ। ਪਿੰਡ ਫਰਵਾਹੀ ਖੜੇ ਆ, ਬਰਨਾਲੇ ਜ਼ਿਲ੍ਹੇ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ। ਨਾਂ ਬਾਈ ਦਾ ਗੁਰਲਾਲ ਹੈ ਤੇ ਨੰਬਰ ਤੁਹਾਡਾ ਉਹੀ ਆ।
ਹਾਂ, ਨੜਿਨਵੇਂ ਇੱਕ ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਕਿੰਨਾ ਤੀ ਥੋੜਾ ਦੱਸੀ? ਪਝੱਤਰ ਤਿੰਨ ਸੌ ਇਕੱਤੀ। ਹਾਂ, ਤੇ ਲੈ ਮਿੱਤਰੋ, ਆਹ ਟਰੈਕਟਰਾਂ ਤੇ ਤਾਂ ਲੋਨ ਵੀ ਹੋ ਜੂ ਤਿੰਨਾਂ ਤੇ ਬਾਈ।
ਹਾਂ, ਇਹਨਾਂ ਤੇ ਹੋ ਜੂ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹ ਤੇ ਹੋ ਜਾਊਗਾ ਢਾਈ ਲੱਖ ਦਾ।
ਢਾਈ ਲੱਖ ਦਾ।
ਹੂੰ।
ਓਕੇ, ਤੇ ਇਹਦੇ ਉੱਪਰ?
ਇਹ ਤੇ ਚਾਰ ਲੱਖ ਦਾ ਕਰਾ।
ਇਹ ਤੇ ਚਾਰ ਲੱਖ ਦਾ, ਉਹਦੇ ਉੱਪਰ ਕਿੰਨੇ ਦਾ ਹੋ ਜੂ?
ਉਹ ਤੇ ਸਾਢੇ ਚਾਰ ਦਾ ਹੋ ਜੂ।
ਉਹ ਤੇ ਸਾਢੇ ਚਾਰ ਦਾ ਹੋ ਜੂ। ਤੇ ਲੈ ਮਿੱਤਰੋ, ਤਿੰਨ ਟਰੈਕਟਰਾਂ ਤੇ ਤਾਂ ਲੋਨ ਵੀ ਹੋ ਜੂ। ਕਈ ਵਾਰ ਨਾ ਆਪਣੇ ਅੜਦੇ ਥੁੜਦੇ, ਵੈਸੇ ਮੈਂ ਇਹ ਕਹਿਣਾ ਵੀ ਲੋਨ ਲੂਣ ਤੋਂ ਬਚੋ ਜੇ ਬਚਿਆ ਜਾਂਦਾ, ਪਰ ਫਿਰ ਵੀ ਕਈ ਵਾਰ ਬੰਦੇ ਦੀ ਮਜਬੂਰੀ ਬਣ ਜਾਂਦੀ ਹੈ, ਕੋਈ ਬੰਦਾ ਮਿਹਨਤੀ ਹੁੰਦਾ ਵੀ ਬਈ ਮੈਂ ਫ੍ਰੀ ਤਾਂ ਕਰ ਹੀ ਲਊਂਗਾ, ਵੀ ਯਾਰ ਉੱਦਾਂ ਮੇਰਾ ਕਿਤੇ ਹੱਥ ਨਹੀਂ ਪੈਂਦਾ, ਚਲੋ ਕਿਉਂਕਿ ਅੱਜ ਕੱਲ੍ਹ ਨਾ ਨਾ ਨੱਬੇ ਪਰਸੈਂਟ ਸਾਰਾ ਕੁਝ ਹੀ ਲੋਨ ਤੇ ਹੀ ਹੈ।
ਸਹੀ ਗੱਲ ਹੈ। ਲੋਨ ਤੇ।
ਇਹ ਵੀ ਆਪਾਂ ਕਹਿ ਦਈਏ ਬੜੇ ਬੜੇ ਸਾਹੂਕਾਰ ਵੀ ਲੋਨ ਲੈ ਲੈਂਦੇ ਆ।
ਭਰੀ ਚੱਲਾਂਗੇ ਹੌਲੀ ਹੌਲੀ।
ਹਾਂ, ਹੌਲੀ ਹੌਲੀ ਫ੍ਰੀ ਹੋ ਜਾਂਦਾ, ਸੰਦ ਬਣ ਜਾਂਦਾ, ਤੇ ਉੱਦਾਂ ਕਈ ਵਾਰ ਆਪਣਾ ਨਹੀਂ ਹੱਥ ਪੈਂਦਾ ਹੁੰਦਾ।
ਬਣ ਜਾਂਦਾ।
ਤੇ ਮਿੱਤਰੋ, ਨੰਬਰ ਸਕਰੀਨ ਤੇ ਹੈ, ਹੁਣੀ ਬਾਈ ਗੁਰਲਾਲ ਨਾਲ ਸੰਪਰਕ ਕਰ ਲਓ। ਗੁਰਲਾਲ, ਇੱਕ ਸੌ ਇੱਕ ਪਰਸੈਂਟ ਗਾਰੰਟੀ ਆ?
ਗਾਰੰਟੀ ਹੈ ਬਈ, ਆਹ ਤਿੰਨਾਂ ਦਾ ਫੁੱਲ ਗਾਰੰਟੀ ਹੈ ਤੇ ਤੈਨੂੰ ਦੱਸਦਾ ਵੀ ਵੱਜਿਆ ਹੋਇਆ ਮਾੜਾ ਮੋਟਾ।
ਹਾਂ, ਨਹੀਂ ਚਲੋ ਇਹ ਤਾਂ ਆਪਣੇ ਫਿਰ ਦੱਸ ਹੀ ਦਿੱਤਾ ਤੁਸੀਂ ਵੀ ਬਈ ਹੈਗਾ ਵੀ ਇਹ ਤੇ ਇਹਦਾ ਕੰਮ ਕਰਵਾਇਆ ਹੋਇਆ।
ਹਾਂ।
ਹਾਂ, ਇਹ ਵੀ ਚੱਲ ਚਲਾਵੇ ਤੇ ਇਹ ਵੀ ਚੰਗਾ।
ਚਲਾਈ ਦਾ ਵਧੀਆ।
ਆਹ ਟਰੈਕਟਰਾਂ ਦੀ ਤਾਂ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ।
ਗਾਰੰਟੀ ਹਾਂ।
ਤੇ ਨੰਬਰ ਕੈਪਸ਼ਨ ਦੇ ਵਿੱਚ ਆ, ਬਸ ਡਾਇਲ ਕਰੋ ਫਟਾਫਟ, ਕਿਉਂਕਿ ਐਤਕੀ ਟਰੈਕਟਰ ਬੜਾ ਸਿਰਾ ਨੇ ਯਾਰ ਬਾਈ ਲਵੇ, ਸਿਰਾ ਟਰੈਕਟਰ ਨੇ ਪੂਰੇ। ਕਰੋ।